ਉੱਥੇ ਮਨ ਨੂੰ ਵੀ ਆਵਾਜ਼ ਮਾਰ ਲਈਏ। ਇਹ ਖਰਚ ਖੇਚਲਾ ਕੀਤੀ, ਇਦਾਂ ਦੇ ਉਦਮ ਉਪਰਾਲੇ ਕੀਤੇ ਤਾਂ ਹੀ ਸਫਲ ਨੇ ਜੇ ਆਪਾਂ ਇਹਨਾਂ ਸਮਾਗਮਾਂ ਦੇ ਵਿੱਚੋਂ ਕੁਝ ਨਾ ਕੁਝ ਸਿੱਖ ਕੇ ਜਾਵਾਂਗੇ। ਸਿੱਖਾਂਗੇ ਤਾਂ ਜੇ ਮਨ ਕਰਕੇ ਬੈਠਾਂਗੇ। ਸੋ ਜੇ ਤਨ ਨੂੰ ਲੈ ਕੇ ਆਏ ਆ, ਮਨ ਨੂੰ ਵੀ ਆਵਾਜ਼ ਮਾਰੀਏ ਤਾਂ ਜੋ ਆਪਾਂ gurbani ਗੁਰ ਇਤਿਹਾਸ ਰਾਹੀਂ ਸਿੱਖਿਆ ਲੈਣ ਦਾ ਯਤਨ ਕਰੀਏ ਜੀ। ਜਿੰਨੀ ਕੁ ਗੁਰਦੇਵ ਪਿਤਾ ਜੀ ਨੇ ਮੱਤ ਬਖਸ਼ਿਸ਼ ਕੀਤੀ ਹੈ, ਜਿਸ ਸ਼ਬਦ ਦਾ ਪਾਠ ਆਪਾਂ ਸ਼ੁਰੂਆਤ ਵਿੱਚ ਸਰਵਣ ਕੀਤਾ ਹੈ, ਇਹ ਮੁਬਾਰਕ ਸ਼ਬਦ ਗੌੜੀ ਕੀ ਬਾਰ ਦੇ ਵਿੱਚੋਂ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਸਿੱਖਿਆ ਦੇ ਰਹੇ ਨੇ। ਆਓ ਪਹਿਲਾਂ ਆਪਾਂ ਆਪਣੇ ਮਨਾਂ ਦੀ ਇਕਾਗਰਤਾ ਬਣਾਉਣ ਦੇ ਲਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਜਿੰਨੇ ਵੀ ਭੈਣ ਭਰਾ ਇਕੱਤਰ ਹੋਏ ਆ ਜਾਂ ਜਿੰਨੀਆਂ ਸੰਗਤਾਂ ਆ ਰਹੀਆਂ ਨੇ, ਸਾਰਿਆਂ ਨੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਹੈ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਸਾਰੇ ਕਿਰਪਾ ਕਰੋ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਸੋਢੀ ਸੁਲਤਾਨ ਸਤਿਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਗੌੜੀ ਰਾਗ ਦੇ ਵਿੱਚ ਸਿੱਖਿਆ ਦੇ ਰਹੇ ਨੇ। ਆਵਾਜ਼ ਮਾਰ ਕੇ ਸਮਝਾਉਂਦੇ ਨੇ, ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ। ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਇਹ ਸ਼ਬਦ ਦੀਆਂ ਪਹਿਲੀਆਂ ਦੋ ਪੰਕਤੀਆਂ ਦਾ ਪਾਠ ਹੈ। ਗੁਰੂ ਬਾਬਾ ਜੀ ਫਰਮਾਉਂਦੇ ਨੇ, ਸਤਿਗੁਰ ਸੇਵੀਐ ਆਪਣਾ, ਆਪਣੇ ਸਤਿਗੁਰੂ ਦੀ ਸੇਵਾ ਵਿੱਚ ਲੱਗਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਆ। ਪਰ ਗੱਲ ਤੇ ਇਹ ਆ ਨਾ ਵੀ ਕੀ ਆਪਾਂ ਆਪਣੇ ਸਤਿਗੁਰੂ ਜੀ ਨੂੰ ਆਪਣਾ ਮੰਨਦੇ ਆ? ਆਪਣੇ ਸਤਿਗੁਰੂ ਜੀ ਦੇ ਨਾਲ ਜੁੜਨਾ ਹੈ, ਆਪਣੇ ਸਤਿਗੁਰੂ ਦੀ ਸੇਵਾ ਕਰਨੀ ਆ। ਕੀ ਸਾਡਾ ਮਨ ਮੰਨਦਾ ਵੀ ਗੁਰੂ ਨਾਨਕ ਸਾਹਿਬ ਜੀ ਸਾਡੇ ਆਪਣੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਆਪਣੇ ਨੇ? ਜਿਹੜੀ ਵੀ ਚੀਜ਼ ਸਾਨੂੰ ਸਾਡੀ ਆਪਣੀ ਲੱਗਦੀ ਆ ਨਾ, ਮਨੁੱਖ ਉਹਨੂੰ ਕਦੇ ਵੀ ਛੱਡਣਾ ਨਹੀਂ ਚਾਹੁੰਦਾ। ਇੱਥੋਂ ਤੱਕ ਆਪਾਂ ਜਦੋਂ ਗੁਰੂ ਦਰਬਾਰ ਵਿੱਚ ਆਉਂਦੇ ਆ ਨਾ, ਵੇਖੋ ਰਸਤੇ ਵਿੱਚ ਜੋੜੇ ਪਾ ਕੇ ਆਉਂਦੇ ਆ, ਸਾਰਿਆਂ ਦੇ ਚਰਨਾਂ ਵਿੱਚ ਜੋੜੇ ਪਾਏ ਹੁੰਦੇ ਨੇ, ਤੇ ਬਕਾਇਦਾ ਜਦੋਂ ਉਤਾਰਦੇ ਆ ਨਾ, ਜੋੜਾ ਘਰ ਬਣਿਆ ਹੁੰਦਾ ਹੈ। ਕਿਤੇ ਇੱਧਰ ਉੱਧਰ ਵੀ ਉਤਾਰਨੇ ਪੈ ਜਾਣ, ਬੜਾ ਸੰਭਾਲ ਕੇ, ਕਈ ਵਾਰ ਤੇ ਲੁਕੋ ਕੇ ਉਤਾਰਦੇ ਆ, ਕਿਉਂਕਿ ਆਪਣੇ ਆ ਨਾ, ਕਿਤੇ ਕੋਈ ਹੋਰ ਹੀ ਨਾ ਲੈ ਜਾਵੇ, ਕੋਈ ਭੁਲੇਖੇ ਵਿੱਚ ਪਾ ਕੇ ਨਾ ਚਲਿਆ ਜਾਵੇ, ਆਪਣੇ ਨੇ। ਕੋਈ ਸਾਡੇ ਤੋਂ ਪੈਨ ਵੀ ਮੰਗ ਲਏ ਨਾ, ਜੇਬ ਵਿੱਚ ਪੈਨ ਪਾਇਆ ਹੋਵੇ, ਕਿਸੇ ਨੂੰ ਚਾਹੀਦਾ ਹੋਵੇ, ਤੇ ਸਾਨੂੰ ਪਤਾ ਹੈ ਵੀ ਇਹ ਪੈਨ ਸਾਡਾ ਆਪਣਾ ਹੈ। ਤੇ ਮਨੁੱਖ ਨਾ ਪੈਨ ਦਾ ਕੈਪ ਉਤਾਰ ਕੇ ਦਿੰਦਾ ਵੀ ਇਹਨੂੰ ਯਾਦ ਰਹੇ ਵੀ ਇਹਨੇ ਮੈਨੂੰ ਵਾਪਸ ਵੀ ਕਰਨਾ ਹੈ। ਆਪਣੀ ਚੀਜ਼ ਮਨੁੱਖ ਛੱਡਣ ਨੂੰ ਤਿਆਰ ਨਹੀਂ ਹੁੰਦਾ।
ਜੇ ਅੱਜ ਸਾਨੂੰ ਨਿਤਨੇਮ ਵਿਸਰਿਆ ਹੈ ਨਾ, ਸਤਿਗੁਰੂ ਜੀ ਦੀ ਸੇਵਾ ਵਿਸਰੀ ਹੈ, ਸਿਮਰਨ ਵਿਸਰਿਆ ਹੈ, ਹਜੇ ਤੱਕ ਸਾਡੇ ਮਨ ਨੇ ਗੁਰੂ ਜੀ ਨੂੰ ਆਪਣਾ ਨਹੀਂ ਮੰਨਿਆ। ਜਿਸ ਦਿਨ ਗੁਰੂ ਜੀ ਨੂੰ ਆਪਣਾ ਮੰਨਾਂਗੇ, ਨਿਤਨੇਮ ਵੀ ਆਪਣਾ ਲੱਗੇਗਾ, ਸਹਿਜ ਪਾਠ ਵੀ ਆਪਣਾ ਲੱਗੇਗਾ। ਤੇ ਜਦੋਂ ਆਪਾਂ ਗੁਰੂ ਜੀ ਨੂੰ ਆਪਣਾ ਮੰਨਾਂਗੇ ਨਾ, ਫਿਰ ਕਿਰਪਾ ਹੁੰਦੀ ਆ। ਆਪਣੇ ਸੇਵਕ ਕੀ ਆਪੇ ਰਾਖੈ, ਆਪੈ ਨਾਮ ਜਪਾਵੈ। ਫਿਰ ਆਪਣੇ ਸੇਵਕਾਂ ਦੀ ਮਾਲਕ ਰੱਖਦਾ ਵੀ ਆਪ ਹੈ। ਸਭ ਤੋਂ ਪਹਿਲੀ ਗੱਲ ਕਿ ਅਸੀਂ ਅਪਣੱਤ ਪੈਦਾ ਕਰੀਏ, ਗੁਰੂ ਜੀ ਸਾਡੇ ਆਪਣੇ ਨੇ। ਮੈਂ ਅਕਸਰ ਕਹਿੰਦੀ ਹੁੰਦੀ ਆ, ਜਦੋਂ ਵੀ ਸਾਡੇ ਸਕਿਆਂ ਦੇ ਘਰ ਵਿੱਚ ਕੋਈ ਸਮਾਗਮ ਹੁੰਦਾ ਹੈ ਨਾ, ਆਪਣਿਆਂ ਦੇ ਘਰ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ, ਮੰਨ ਲਓ ਚਾਚੇ ਨੇ ਆਪਣੇ ਪੁੱਤ ਦਾ ਵਿਆਹ ਕਰਨਾ ਹੈ, ਤੇ ਆਪਣੇ ਘਰ ਵਿੱਚ ਜਿੰਨੇ ਵੀ ਪਰਿਵਾਰਕ ਮੈਂਬਰ ਹੁੰਦੇ ਨੇ, ਸਾਰੇ ਚਾਚੇ ਦੇ ਘਰ ਪਹੁੰਚ ਜਾਂਦੇ ਨੇ, ਭਾਵੇਂ 8 ਹੋਣ 10 ਹੋਣ, ਸਾਰੇ ਜਾਂਦੇ ਆ ਨਾ। ਕਿਉਂ? ਕਿਉਂਕਿ ਚਾਚਾ ਆਪਣਾ ਹੈ, ਆਪਣੇ ਦੇ ਘਰ ਵਿੱਚ ਪ੍ਰੋਗਰਾਮ ਹੋ ਰਿਹਾ ਹੈ। ਬਜ਼ੁਰਗ ਵੀ ਕਹਿ ਦਿੰਦੇ ਨੇ, ਪੁੱਤ ਮੈਨੂੰ ਤਾਂ ਪਹਿਲਾਂ ਹੀ ਛੱਡ ਆ, ਕਿਤੇ ਤੇਰਾ ਚਾਚਾ ਨਾਰਾਜ਼ ਹੀ ਨਾ ਹੋ ਜੇ। ਬੱਚੇ ਵੀ ਉੱਥੇ ਨੇ, ਬਜ਼ੁਰਗ ਵੀ ਉੱਥੇ ਨੇ, ਨੌਜਵਾਨ ਵੀ ਉੱਥੇ ਨੇ, ਕਿਉਂਕਿ ਆਪਣਾ ਹੈ। ਤੇ ਜਦੋਂ ਗੁਰੂ ਦਰਬਾਰ ਵਿੱਚ ਕੋਈ ਸਮਾਗਮ ਹੁੰਦਾ ਹੈ ਨਾ, ਤੇ ਸਾਨੂੰ ਮਹਿਸੂਸ ਕਰਨਾ ਚਾਹੀਦਾ ਹੈ ਗੁਰੂ ਜੀ ਤਾਂ ਆਪਣਿਆਂ ਤੋਂ ਵੀ ਵੱਧ ਕੇ ਨੇ। ਜਦੋਂ ਵੀ ਕੋਈ ਸਮਾਗਮ ਹੁੰਦਾ, ਵੇਖੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਜਦੋਂ ਵੀ ਸਤ ਸੰਗਤ ਦੀਆਂ ਘੜੀਆਂ ਮਿਲਦੀਆਂ ਨੇ, ਕੋਸ਼ਿਸ਼ ਕਰਿਆ ਕਰੀਏ ਪਰਿਵਾਰ ਸਮੇਤ ਪਹੁੰਚੀਏ। ਗੁਰੂ ਜੀ ਤਾਂ ਇੰਨਾ ਆਪਣੇ ਨੇ, ਜਿੱਥੇ ਸਾਰੇ ਸਾਥ ਛੱਡ ਦਿੰਦੇ ਆ ਨਾ, ਪਰਮੇਸ਼ਰ ਜੀ ਤਾਂ ਉੱਥੇ ਵੀ ਸਾਥ ਨਹੀਂ ਛੱਡਦੇ। ਕੋਈ ਬਿਪਤਾ ਆ ਜੇ, ਮੁਸ਼ਕਲ ਦੀਆਂ ਘੜੀਆਂ ਬਣ ਜਾਣ, ਸਾਰੇ ਸਾਥ ਛੱਡ ਕੇ ਚਲੇ ਜਾਂਦੇ ਨੇ, ਪਰ ਜੇ ਸਤਿਗੁਰੂ ਚਿੱਤ ਵਿੱਚ ਆ ਜਾਵੇ, ਪਰਮੇਸ਼ਰ ਚਿੱਤ ਵਿੱਚ ਆ ਜਾਵੇ, ਗੁਰ ਪਰਮੇਸ਼ਰ ਇੱਕੋ ਜਾਣ, ਫਿਰ ਗੁਰੂ ਪਿਤਾ ਜੀ ਫਰਮਾਉਂਦੇ ਨੇ, ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਪੇ ਭੱਜ ਖਲੈ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਊ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਫਿਰ ਕਿਉਂ ਨਾ ਆਪਣਾ ਮੰਨੀਏ, ਆਪਣਿਆਂ ਤੋਂ ਵੀ ਵੱਧ ਕੇ ਮੰਨਣਾ ਚਾਹੀਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਨੇ, ਪੁੱਤ ਆਪਣੇ ਸਤਿਗੁਰੂ ਦੀ ਸੇਵਾ ਕਰ। ਜਦੋਂ ਸੇਵਾ ਵਿੱਚ ਜੁੜਦੇ ਆ ਨਾ, ਫਿਰ ਬਖਸ਼ਿਸ਼ ਕੀ ਮਿਲਦੀ ਆ? ਪਾਈਐ ਨਾਮ ਅਪਾਰ, ਫਿਰ ਨਾਮ ਦੀ ਦਾਤ ਮਿਲਦੀ ਆ, ਨਾਮ ਹਿਰਦੇ ਘਰ ਵਿੱਚ ਟਿਕ ਜਾਂਦਾ ਹੈ, ਨਾਮ ਨਾਲ ਪਿਆਰ ਬਣ ਜਾਂਦਾ ਹੈ। ਹੁਣ ਨਾਮ ਕੀ ਹੈ? gurbani ਦਾ ਇੱਕ ਇੱਕ ਸ਼ਬਦ ਨਾਮ ਹੈ। ਜਦੋਂ ਆਪਾਂ ਜਪਜੀ ਸਾਹਿਬ ਦਾ ਪਾਠ ਕਰਨ ਬੈਠਦੇ ਹਾਂ ਨਾ, ਸੋਦਰ ਦਾ ਪਾਠ ਕਰਦੇ ਹਾਂ, ਸੋਹਿਲਾ ਸਾਹਿਬ ਦਾ ਪਾਠ ਕਰਦੇ ਹਾਂ, ਆਸਾ ਕੀ ਵਾਰ ਦਾ ਪਾਠ ਕਰਦੇ ਹਾਂ, ਉਦੋਂ ਆਪਾਂ ਨਾਮ ਹੀ ਜਪ ਰਹੇ ਹਾਂ। ਬਾਣੀ ਦਾ ਇੱਕ ਇੱਕ ਸ਼ਬਦ ਨਾਮ ਹੈ। ਮਾਲਕ ਜੀ ਦੀ ਹੋਂਦ ਨੂੰ ਵੀ ਨਾਮ ਕਹਿੰਦੇ ਨੇ। ਜਿੱਥੇ ਵੀ ਜਾਂਦੇ ਹਾਂ ਮਹਿਸੂਸ ਕਰੀਏ, ਰਾਮ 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 ਰਵ ਰਹਿਆ ਸਰਵੱਗੇ, ਈਬੈ ਬੀਠਲ ਊਬੈ ਬੀਠਲ ਬੀਠਲ ਬਿਨ ਸੰਸਾਰ ਨਹੀਂ। ਹਰ ਇੱਕ ਜਗ੍ਹਾ ਤੇ ਪਰਮੇਸ਼ਰ ਜੀ ਮੈਨੂੰ ਵੇਖ ਰਹੇ ਨੇ। ਇਹ ਵੀ ਨਾਮ ਜਪਣਾ ਹੈ। ਫਿਰ ਨਾਮ ਟਿਕ ਜਾਂਦਾ ਹੈ, ਮਾਲਕ ਜੀ ਦੀ ਹੋਂਦ ਤੇ ਨਿਸ਼ਚਾ ਹੋ ਜਾਂਦਾ ਹੈ, ਬਾਣੀ ਨਾਲ ਪਿਆਰ ਬਣਦਾ ਹੈ। ਫਿਰ ਜਦੋਂ ਨਾਮ ਦੇ ਨਾਲ ਜੁੜਦੇ ਹਾਂ, ਫਿਰ ਅਗਲੀ ਬਖਸ਼ਿਸ਼ ਹੁੰਦੀ ਆ, ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਜੋ ਦਾਤਾਰ ਹੈ, ਵੇਖੋ ਕਈ ਵਾਰ ਨਾ ਆਪਾਂ ਸ਼ਬਦ ਕਹਿ ਕੇ ਅੱਗੇ ਚਲੇ ਜਾਂਦੇ ਹਾਂ ਵੀ ਦਾਤਾਰ, ਮਨ ਨੂੰ ਇਹ ਗੱਲ ਸਮਝਾਈਏ ਉਹ ਦਾਤਾਰ ਹੈ, ਉਹ ਦਾਤਾਂ ਦੇਣ ਵਾਲਾ ਹੈ, ਉਹਦੇ ਵਿੱਚ ਸਮਰੱਥਾ ਹੈ, ਸਾਰਿਆਂ ਨੂੰ ਦਾਨ ਦਿੰਦਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਣ ਹਾਰ। ਆਓ ਪੜ੍ਹ ਲਈਏ ਸਾਰੇ, ਕਿਰਪਾ ਕਰਿਓ। ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ। ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ। ਸਭ ਕੋ ਦੇਵਨ ਹਾਰ, ਸਭ ਕੋ ਦੇਵਨ ਹਾਰ। ਦੇਂਦੇ ਤੋਟ ਨਾ ਆਵਈ, ਦੇਂਦੇ ਤੋਟ ਨਾ ਆਵਈ। ਅਗਨਤ ਭਰੇ ਭੰਡਾਰ, ਅਗਨਤ ਭਰੇ ਭੰਡਾਰ।
ਜੇ ਅਸੀਂ ਮੰਨ ਲਈਏ ਉਹ ਦਤਾਰ ਹੈ, ਦੂਜੇ ਦਾ ਖਿਆਲ ਹੀ ਨਹੀਂ ਆਉਣਾ ਕਿਉਂਕਿ ਦੇਣ ਵਾਲਾ ਇੱਕ ਹੈ। ਕਹਿੰਦੀ ਫਿਰ ਪਰਮੇਸ਼ਰ ਜੀ ਐਸੀ ਦਾਤ ਦਿੰਦੇ ਨੇ ਕਿ ਭੌਜਲ ਵਿੱਚ ਡੁੱਬਦਿਆਂ ਨੂੰ ਕੱਢ ਲੈਂਦੇ ਨੇ। ਨਾਮ ਦੀ ਦਾਤ ਦੇ ਕੇ ਨਾ ਭੌਜਲ ਵਿੱਚ ਡੁੱਬਣ ਨਹੀਂ ਦਿੰਦੇ, ਫਿਰ ਬਾਹਰ ਕੱਢ ਲੈਂਦੇ ਨੇ। ਹੁਣ ਭੌਜਲ ਕੀ ਹੈ? ਗੁਰੂ ਬਾਬਾ ਜੀ ਫਰਮਾਉਂਦੇ ਨੇ, ਪੁੱਤ ਸੰਸਾਰ ਹੀ ਭਵਜਲ ਹੈ। ਜਿਹੜਾ ਮਾਇਆ ਦਾ ਮੋਹ ਹੈ ਨਾ, ਇਹ ਭੌਜਲ ਹੈ। ਇਹਦੇ 'ਚ ਮਨੁੱਖ ਡੁੱਬਦਾ ਜਾ ਰਿਹਾ ਹੈ, ਕਦੇ ਮੋਹ ਦੇ ਚਿੱਕੜ 'ਚ ਡੁੱਬ ਰਿਹਾ ਹੈ। ਮੋਹ ਵੀ ਤੇ ਮਾਇਆ ਹੈ ਨਾ। ਗੁਰਦੇਵ ਪਿਤਾ ਜੀ ਰੋਜ਼ ਫਰਮਾਉਂਦੇ ਨੇ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹਿ ਡੂਬੀਅਲੇ। ਕਹਿੰਦੇ ਡੁੱਬ ਰਹੇ ਨੇ ਬੜੇ। ਅਸੀਂ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਰੱਖ ਲਵੋ। ਨਹੀਂ ਤੇ ਮਾਇਆ ਦੇ ਰਸ ਵਿੱਚ ਹੀ ਨਾ ਇਹ ਜਨਮ ਵਿਰਥਾ ਜਾ ਰਹੀ ਹੈ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਤੇ ਮਾਇਆ ਵੀ ਕੱਲੀ ਰੁਪਏ ਪੈਸੇ ਦੀ ਮਾਇਆ ਨਹੀਂ ਹੁੰਦੀ, ਉਹ ਹਰ ਇੱਕ ਚੀਜ਼ ਮਾਇਆ ਬਣ ਜਾਂਦੀ ਹੈ ਜੋ ਪਰਮੇਸ਼ਰ ਤੋਂ ਦੂਰ ਕਰਦੀ ਆ। ਜੇ ਆਪਣੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਨਹੀਂ, ਰੱਬੀ ਭੈ ਨਹੀਂ, ਰੱਬੀ ਪਿਆਰ ਨਹੀਂ, ਫਿਰ ਜੋ ਆਪਾਂ ਕਿਰਤ ਵੀ ਕਰਦੇ ਆ ਨਾ, ਵੇਖੋ ਕਿਰਤ ਕਰਨੀ ਬਹੁਤ ਚੰਗੀ ਗੱਲ ਹੈ, ਆਪਾਂ ਸਾਰਿਆਂ ਨੇ ਕਿਰਤੀ ਬਣਨਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਨੂੰ ਪ੍ਰਵਾਨ ਕੀਤਾ ਹੈ। ਧਰਮ ਦੀ ਕਿਰਤ ਆਪਾਂ ਸਾਰਿਆਂ ਨੇ ਕਰਨੀ ਆ, ਪਰ ਜੇ ਕੱਲੀ ਕਿਰਤ ਰਹਿ ਗਈ, ਨਾਮ ਨਾ ਰਿਹਾ, ਪ੍ਰੇਮ ਨਾ ਰਿਹਾ, ਫਿਰ ਉਹ ਕਿਰਤ ਵੀ ਕੱਲੀ ਧੰਦਾ ਬਣ ਕੇ ਰਹਿ ਜਾਂਦੀ ਆ। ਤਿੰਨ ਚੀਜ਼ਾਂ ਜ਼ਰੂਰੀ ਨੇ, ਧਰਮ ਦੀ ਕਿਰਤ ਵੀ ਹੋਵੇ ਤੇ ਨਾਲ ਨਾਮ ਵੀ ਜਪਣਾ ਹੈ, ਤੇ ਫਿਰ ਵੰਡ ਕੇ ਵੀ ਛਕਣਾ, ਉਹਦੇ ਚੋਂ ਦਸਵੰਧ ਵੀ ਕੱਢਣਾ। ਅੱਜ ਨਾ ਕਈ ਇਹਨਾਂ ਚੀਜ਼ਾਂ ਨੂੰ ਵੀ ਬਦਲ ਰਹੇ ਨੇ, ਜਿਨ੍ਹਾਂ ਤੇ ਮਾਇਆ ਦਾ ਪ੍ਰਭਾਵ ਬਹੁਤਾ ਵੱਧ ਗਿਆ, ਉਹ ਗੁਰੂ ਜੀ ਦੇ ਸਿਧਾਂਤ ਬਦਲ ਰਹੇ ਨੇ। ਉਹ ਕਹਿੰਦੇ ਜੀ ਧਰਮ ਦੀ ਕਿਰਤ ਕਰੋ, ਸੱਚ ਬੋਲੋ ਤੇ ਵੰਡ ਕੇ ਛਕੋ। ਨਹੀਂ, ਨਾਮ ਜਪਣਾ ਵੀ ਬਹੁਤ ਜ਼ਰੂਰੀ ਆ, ਬਾਣੀ ਨੂੰ ਪੜ੍ਹਨਾ ਵਿਚਾਰਨਾ ਬੜਾ ਜ਼ਰੂਰੀ ਆ, ਤੇ ਨਾਲ ਨਾਲ ਧਰਮ ਦੀ ਕਿਰਤ ਕਰਨੀ ਆ, ਫਿਰ ਉਹ ਕਿਰਤ ਵੀ ਪ੍ਰਵਾਨ ਹੈ, ਉਹ ਧੰਦਾ ਨਹੀਂ ਬਣੇਗੀ। ਫਿਰ ਉਹਦੇ ਚੋਂ ਦਸਵੰਧ ਕੱਢਾਂਗੇ, ਮਾਇਆ ਦਾ ਮੋਹ ਨਹੀਂ ਪਏਗਾ। ਵਿਕਾਰ ਵੀ ਮਾਇਆ ਨੇ, ਉਹ ਹਰ ਇੱਕ ਚੀਜ਼ ਹੀ ਮਾਇਆ ਜਿਹਦੇ ਕਰਕੇ ਪਰਮੇਸ਼ਰ ਭੁੱਲਦਾ ਹੈ। ਭਾਵੇਂ ਰੁਪਏ ਪੈਸੇ ਹੋਣ, ਭਾਵੇਂ ਪੁੱਤਰ ਧੀਆਂ ਨੇ, ਭਾਵੇਂ ਘਰ-ਬਾਰ ਹੈ, ਜ਼ਮੀਨ ਜਾਇਦਾਦ ਹੈ, ਸਾਨੂੰ ਉਹਨਾਂ ਚੀਜ਼ਾਂ ਨੂੰ ਵੇਖ ਕੇ ਪਰਮੇਸ਼ਰ ਭੁੱਲਣਾ ਨਹੀਂ ਚਾਹੀਦਾ, ਯਾਦ ਆਉਣਾ ਚਾਹੀਦਾ ਹੈ ਜੋ ਦੇਣ ਵਾਲਾ ਹੈ। ਪਰ ਮਨੁੱਖ ਦਾ ਸੁਭਾਅ ਹੈ, ਗੁਰੂ ਜੀ ਕਹਿੰਦੇ ਜਦੋਂ ਦਾਤਾਂ ਮਿਲ ਜਾਂਦੀਆਂ ਨੇ ਨਾ, ਫਿਰ ਮਨੁੱਖ ਦਤਾਰ ਨੂੰ ਭੁਲਾ ਦਿੰਦਾ ਹੈ, ਮਾਇਆ ਦੇ ਮੋਹ ਵਿੱਚ ਇੰਨਾ ਕੁ ਡੁੱਬ ਜਾਂਦਾ ਹੈ, ਇਹਨੂੰ ਦਾਤ ਚੰਗੀ ਲੱਗਣ ਲੱਗ ਜਾਂਦੀ ਹੈ, ਦਤਾਰ ਵਿਸਰ ਜਾਂਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਤੇ ਜਦੋਂ ਦਤਾਰ ਚਿੱਤ ਵਿੱਚ ਆ ਜਾਵੇ, ਫਿਰ ਸਤਿਗੁਰੂ ਜੀ ਡੁੱਬਣ ਨਹੀਂ ਦਿੰਦੇ, ਇਸ ਭਵਜਲ ਦੇ ਵਿੱਚ ਕੱਢ ਲੈਂਦੇ ਨੇ। ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਧੰਨ ਧੰਨ ਸੇ ਸ਼ਾਹ ਹੈ, ਜੇ ਨਾਮ ਕਰੈ ਵਪਾਰ। ਬਣਜਾਰੇ ਸਿੱਖ ਆਵਦੇ, ਸ਼ਬਦ ਲੰਘਾਵਣ ਹਾਰ। ਧੰਨ ਧੰਨ ਸੇ ਸ਼ਾਹ ਹੈ, ਉਹ ਅਸਲੀ ਸ਼ਾਹ ਨੇ, ਉਹ ਧੰਨਤਾ ਦੇ ਯੋਗ ਨੇ ਜਿਨ੍ਹਾਂ ਨੇ ਨਾਮ ਦਾ ਵਪਾਰ ਕੀਤਾ ਹੈ। ਵੇਖੋ, ਮਨੁੱਖ ਨੂੰ ਨਾ ਬਾਹਰੀ ਧਨ ਦੀ ਬਹੁਤ ਸਮਝ ਹੈ, ਤੇ ਬਾਹਰੀ ਧਨ ਨੂੰ ਕਮਾਉਣ ਦੇ ਲਈ ਮਨੁੱਖ ਰਾਤ ਦਿਨ ਵੀ ਨਹੀਂ ਵੇਖਦਾ। ਸਮਝ ਹੈ ਨਾ ਵੀ ਲੋੜ ਪੈਣ ਤੇ ਰੁਪਏ ਕੰਮ ਆਉਂਦੇ ਨੇ, ਜਿੰਨਾ ਟਾਈਮ ਸਾਹ ਚੱਲਦੇ ਨੇ ਇਸ ਧਨ ਦੀ ਲੋੜ ਹੈ। ਮਨੁੱਖ ਰਾਤ ਦਿਨ ਇੱਕ ਕਰ ਦਿੰਦਾ ਬਾਹਰੀ ਧਨ ਨੂੰ ਕਮਾਉਣ ਦੇ ਲਈ, ਤੇ ਨਾਮ ਧਨ ਦੀ ਸੋਝੀ ਨਾ ਹੋਣ ਕਰਕੇ ਅੰਮ੍ਰਿਤ ਵੇਲਾ ਵੀ ਸਾਂਭਿਆ ਨਹੀਂ ਜਾਂਦਾ। ਸੋਝੀ ਨਹੀਂ ਨਾ ਵੀ ਨਾਮ ਧਨ ਕਿੰਨਾ ਜ਼ਰੂਰੀ ਆ। ਬਾਹਰੀ ਧਨ ਤਾਂ ਉਨਾ ਟਾਈਮ ਹੈ ਜਿੰਨਾ ਟਾਈਮ ਸਾਹ ਚੱਲਦੇ ਨੇ, ਤੇ ਨਾਮ ਧਨ ਉਦੋਂ ਵੀ ਸਾਥ ਨਿਭਾਉਂਦਾ ਜਦੋਂ ਸਾਹ ਚੱਲਣੇ ਬੰਦ ਹੋ ਜਾਂਦੇ ਨੇ, ਉਦੋਂ ਵੀ ਨਾਲ ਨਿਭਦਾ। ਇੱਥੇ ਤੇ ਨਿਭਣਾ ਹੀ ਨਿਭਣਾ, ਜਦੋਂ ਸਾਹ ਬੰਦ ਹੋ ਜਾਂਦੇ ਆ ਨਾ, ਉਦੋਂ ਵੀ ਨਾਲ ਨਿਭਦਾ। ਇਸੇ ਕਰਕੇ ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਕਹਿਣ ਲੱਗੇ ਫਿਰ ਪਛਤਾਏਗਾ। ਸੋ ਇਹੋ ਜਿਹਾ ਕੰਮ ਕਰਨਾ ਹੀ ਕਿਉਂ ਜਿਹਦੇ ਨਾਲ ਪਛਤਾਉਣਾ ਪੈ ਜੇ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਫਿਰ ਕਰਨਾ ਹੀ ਕਿਉਂ ਇਦਾਂ ਦਾ ਕੰਮ? ਸੋ ਸੁਚੇਤ ਹੋਈਏ, ਜਿੱਥੇ ਬਾਹਰੀ ਧਨ ਕਮਾਉਣਾ ਜ਼ਰੂਰੀ ਆ ਨਾ ਇਮਾਨਦਾਰੀ ਦੇ ਨਾਲ, ਉੱਥੇ ਨਾਮ ਧਨ ਨੂੰ ਇਕੱਠਾ ਕਰਨਾ ਵੀ ਬੜਾ ਲਾਜ਼ਮੀ ਹੈ। ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ।
ਜਹ ਪੈਂਡੇ ਮਹਾ ਅੰਧ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ। ਇਹਨੂੰ ਸਾਥੀ ਬਣਾ, ਆਪਣਾ ਸੱਜਣ ਬਣਾ, ਜੋ ਨਾਲ ਨਿਭਣ ਵਾਲਾ ਹੈ। ਤੇ ਉਹ ਵੱਡੇ ਭਾਗਾਂ ਵਾਲੇ ਨੇ, ਉਹ ਧੰਨਤਾ ਦੇ ਯੋਗ ਨੇ, ਉਹ ਧੰਨ ਨੇ। ਗੁਰੂ ਰਾਮਦਾਸ ਮਹਾਰਾਜ ਜੀ ਨੇ ਦੋ ਵਾਰੀ ਧੰਨ ਧੰਨ ਕਿਹਾ। ਧੰਨ ਧੰਨ ਸੇ ਸ਼ਾਹ ਹੈ ਜੇ ਨਾਮ ਕਰੈ ਵਪਾਰ। ਜੋ ਨਾਮ ਦਾ ਵਪਾਰ ਕਰਦੇ ਨੇ, ਆਪ ਵੀ ਨਾਮ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ, ਆਪ ਮੰਨਦੇ ਨੇ, ਦੂਜਿਆਂ ਨੂੰ ਦੱਸਦੇ ਨੇ। ਆਪ ਜਪੈ ਅਵਰਾ ਨਾਮ ਜਪਾਵੈ। ਉਹ ਸ਼ਾਹੂਕਾਰ ਨੇ ਅਸਲੀ, ਜਿਨ੍ਹਾਂ ਨੇ ਨਾਮ ਦਾ ਵਪਾਰ ਕਰਨਾ ਸ਼ੁਰੂ ਕੀਤਾ ਹੈ। ਫਿਰ ਕਿਰਪਾ ਕਰਦੇ ਨੇ। ਬਣਜਾਰੇ ਸਿੱਖ ਆਮਦੇ ਸ਼ਬਦ ਲੰਘਾਵਣ ਹਾਰ। ਤੇ ਗੁਰੂ ਜੀ ਕੋਲ ਉਹੀ ਆਉਂਦੇ ਨੇ ਜਿਹੜੇ ਵਪਾਰ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦੇ ਅੰਦਰ ਤਾਂਘ ਹੈ। ਬਣਜਾਰੇ ਸਿੱਖ ਜੋ ਇਹ ਵਣਜ ਚਾਹੁੰਦੇ ਨੇ ਵੀ ਇਹ ਸੱਚ ਦਾ ਵਣਜ ਕਰੀਏ। ਅੱਜ ਵੀ ਆਪਾਂ ਜਿੰਨੇ ਆਏ ਆ ਨਾ ਇੱਥੇ, ਸਤਿਗੁਰੂ ਜੀ ਦੀ ਬੜੀ ਕਿਰਪਾ ਹੈ ਸਾਡੇ ਉੱਤੇ ਕਿ ਅਸੀਂ ਪੂਰਨ ਸਤਿਗੁਰੂ ਜੀ ਦੀ ਗੋਦ ਵਿੱਚ ਆਏ ਆ। ਜਦੋਂ ਬੈਠਣਾ ਸ਼ੁਰੂ ਕਰਾਂਗੇ ਨਾ ਇੱਥੇ, ਫਿਰ ਨਾਮ ਨਾਲ ਪਿਆਰ ਵੀ ਬਣੇਗਾ। ਗੁਰੂ ਜੀ ਕੀ ਸਮਝਾਉਂਦੇ ਨੇ ਬਾਣੀ ਵਿੱਚ, ਨਾਮ ਰਾਹੀਂ ਸਮਝ ਆਏਗੀ ਜਦੋਂ ਬੈਠਾਂਗੇ। ਇਹ ਸਾਡਾ ਸਕੂਲ ਹੈ ਨਾ। ਸਤ ਸੰਗਤ ਨੂੰ gurbani ਨੇ ਚਟਸਾਲ ਵੀ ਕਿਹਾ। ਸੋ ਇੱਥੇ ਉਹ ਆਉਂਦੇ ਨੇ ਜਿਨ੍ਹਾਂ ਨੇ ਵਣਜ ਕਰਨਾ, ਬਣਜਾਰੇ ਸਿੱਖ ਜੋ ਵਣਜ ਕਰਨਾ ਚਾਹੁੰਦੇ ਨੇ, ਲੋਚਦੇ ਨੇ। ਤੇ ਜਿਹੜੇ ਇਹ ਭਾਵਨਾ ਰੱਖ ਕੇ ਬੈਠਦੇ ਆ ਨਾ ਵੀ ਅਸੀਂ ਨਾਮ ਦਾ ਵਣਜ ਕਰਨਾ, ਇਹ ਸੌਦਾ ਖੱਟ ਕੇ ਲੈ ਕੇ ਜਾਣਾ, ਲਾਹਾ ਲੈਣਾ, ਉਹਨਾਂ ਨੂੰ ਸਮਝ ਵੀ ਆਉਂਦੀ ਆ ਵੀ ਸ਼ਬਦ ਹੀ ਹੈ ਜੋ ਪਾਰ ਲੰਘਾਉਣ ਵਾਲਾ ਹੈ। ਸ਼ਬਦ ਰਾਹੀਂ ਹੀ ਪਰਮੇਸ਼ਰ ਦੇ ਨੇੜੇ ਹੋਇਆ ਜਾਂਦਾ ਹੈ। ਦੇਹ ਨਾਲ ਜੁੜ ਕੇ ਆਪਾਂ ਪਰਮੇਸ਼ਰ ਦੇ ਨੇੜੇ ਨਹੀਂ ਹੋ ਸਕਦੇ। ਕੇਵਲ ਸ਼ਬਦ ਹੀ ਹੈ ਜਿਹਦੇ ਨਾਲ ਜੁੜ ਕੇ ਪਰਮੇਸ਼ਰ ਤੱਕ ਪਹੁੰਚਿਆ ਜਾ ਸਕਦਾ ਹੈ। ਦੇਹੀ ਦੇ ਵਿੱਚ ਜਦੋਂ ਮਨੁੱਖਾ ਜਨਮ ਮਿਲਿਆ, ਇਹਦੇ ਵਿੱਚ ਆਪਾਂ ਸ਼ਬਦ ਨੂੰ ਕਮਾਉਣਾ, ਜਿਵੇਂ ਜਿਵੇਂ ਕਮਾਉਂਦੇ ਜਾਂਦੇ ਆ। ਵਿਦਵਾਨ ਸੱਜਣ ਤਾਂ ਇੱਥੋਂ ਤੱਕ ਕਹਿੰਦੇ ਨੇ, ਜਿਹੜੀ gurbani ਆ ਨਾ, ਜੋ ਨਾਮ ਹੈ, ਇਹ ਤਾਂ ਰੱਬ ਜੀ ਨੂੰ ਮਿਲਣ ਦੀਆਂ ਪੌੜੀਆਂ ਨੇ। ਜਿਵੇਂ ਜਿਵੇਂ ਇੱਕ ਇੱਕ ਪੌੜੀ ਤੇ ਚੜ੍ਹਦੇ ਆ ਨਾ, ਇੱਕ ਮਿੱਕ ਹੁੰਨੇ ਆ। ਏਤ ਰਾਹਾ ਪਤ ਪਵੜੀਆ ਚੜੀਐ ਹੋਏ ਅਕੀਸ, ਇੱਕ ਮਿੱਕ ਹੋ ਜਾਈਦਾ ਜਿਵੇਂ ਜਿਵੇਂ ਕਮਾਉਂਦੇ ਆ। ਸੋ ਆਪਾਂ ਵੀ ਸ਼ੁਰੂਆਤ ਕਰੀਏ। 38 ਪੌੜੀਆਂ ਨੇ ਨਾ ਜਪਜੀ ਸਾਹਿਬ ਦੀਆਂ, ਕਮਾਈਏ, ਸ਼ੁਰੂਆਤ ਕਰੀਏ ਪਹਿਲੀ ਪੌੜੀ ਤੋਂ। ਪਹਿਲਾਂ ਮੰਗਲਾਚਰਨ ਦਾ ਅਰਥ ਵਿਚਾਰੀਏ, ਫਿਰ ਸ਼ਲੋਕ ਪੜ੍ਹੀਏ, ਫਿਰ ਪਹਿਲੀ ਪੌੜੀ ਦੇ ਅਰਥਾਂ ਨੂੰ ਵਿਚਾਰੀਏ।
ਤੇ ਜਿਵੇਂ ਜਿਵੇਂ ਪੌੜੀਆਂ ਚੜ੍ਹਦੇ ਹਾਂ, ਪਰਮੇਸ਼ਰ ਤੱਕ ਪਹੁੰਚਦੇ ਹਾਂ। ਤੇ ਜੇ ਖੁੰਝ ਗਏ ਆ ਮਨੁੱਖਾ ਜਨਮ ਵਿੱਚ, ਜੇ ਖੁੰਝ ਗਏ ਫਿਰ ਕੀ ਹੁੰਦਾ? ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਇਂਦਾ। ਸੋ gurbani ਰੱਬ ਜੀ ਨੂੰ ਮਿਲਣ ਦੀਆਂ ਪੌੜੀਆਂ ਨੇ, ਤੇ ਜਿਹੜੇ ਇੱਥੇ ਬਹਿੰਦੇ ਆ ਨਾ, ਭਾਵਨਾ ਰੱਖ ਕੇ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸ਼ਬਦ ਹੀ ਪਾਰ ਉਤਾਰਾ ਕਰਾ ਸਕਦਾ ਹੈ। ਸ਼ਬਦ ਲੰਘਾਵਣ ਹਾਰ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਜਿਨ੍ਹਾਂ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਉਹੀ ਸੇਵਦੇ ਨੇ ਸਿਰਜਣਹਾਰ ਨੂੰ। ਵੇਖੋ, ਗੁਰੂ ਰਾਮਦਾਸ ਮਹਾਰਾਜ ਜੀ ਨੇ ਪਹਿਲੀ ਪੰਕਤੀ ਵਿੱਚ ਸਮਝਾਇਆ, ਸਤਿਗੁਰ ਸੇਵੀਐ ਆਪਣਾ। ਫਿਰ ਸਮਾਪਤੀ ਦੀ ਪੰਕਤੀ ਤੇ ਆਖਦੇ ਨੇ, ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣ ਹਾਰ। ਪਹਿਲਾਂ ਸਤਿਗੁਰੂ ਦੀ ਗੱਲ, ਫਿਰ ਸਿਰਜਣਹਾਰ ਦੀ ਗੱਲ, ਪਰਮੇਸ਼ਰ ਦੀ ਗੱਲ। ਕਿਉਂ? ਕਿਉਂਕਿ ਗੁਰੂ ਤੇ ਪਰਮੇਸ਼ਰ ਇੱਕ ਹੈ। ਆਪਾਂ ਸੇਵਾ ਵਿੱਚ ਲੱਗਣਾ ਹੈ। ਆਪਣੇ ਮਨ ਨੂੰ ਸਮਝਾਇਆ ਕਰੀਏ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦਿਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਜੋ ਕੁਝ ਦੇਖਦੇ ਸਦੀਵ ਨਹੀਂ ਹੈ। ਮਨ ਦੀ ਮੱਤ ਨੂੰ ਛੱਡ ਕੇ ਜਿਵੇਂ ਜਿਵੇਂ ਗੁਰੂ ਪਿਤਾ ਜੀ ਆਖਦੇ ਆ ਨਾ, ਉਦਾਂ ਕਰਿਆ ਕਰ। ਆਪਾਂ ਸੇਵਾ ਵਿੱਚ ਲੱਗ ਜਾਈਏ, ਬਖਸ਼ਿਸ਼ ਗੁਰੂ ਜੀ ਨੇ ਆਪ ਹੀ ਕਰ ਦੇਣੀ ਆ। ਆਈਏ ਤਾਂ ਸਹੀ। ਜੇ ਮਨ ਵਿੱਚ ਕੋਈ ਹੋਰ ਤਾਂਘ ਵੀ ਆ ਨਾ, ਕੋਈ ਲਾਲਸਾ ਹੈ, ਕੋਈ ਇੱਛਾ ਹੈ, ਬਸ ਆ ਜਾਈਏ ਦਾਤਾਰ ਦੇ ਕੋਲ, ਕਿਰਪਾ ਮਾਲਕ ਜੀ ਨੇ ਆਪੇ ਕਰ ਦੇਣੀ ਆ। ਸੇਵਾ ਵਿੱਚ ਲੱਗ ਜਾਈਏ। ਕਿਵੇਂ ਕਿਰਪਾ ਹੁੰਦੀ ਆ ਸੇਵਾ ਕਰਨ ਵਾਲਿਆਂ ਤੇ, ਕਿਵੇਂ ਬਖਸ਼ਿਸ਼ਾਂ ਹੁੰਦੀਆਂ ਨੇ। ਮੈਂ ਨਾਲ ਇਤਿਹਾਸ ਦੇ ਪੰਨਿਆਂ ਨੂੰ ਵੀ ਲੈ ਕੇ ਚੱਲਾਂ, ਗੱਲ ਚੰਗੀ ਤਰ੍ਹਾਂ ਪਕੜ ਵਿੱਚ ਆ ਜਾਵੇ। ਇੱਥੋਂ ਤੱਕ ਆਪਾਂ gurbani ਸ਼ਬਦ ਰਾਹੀਂ ਸਮਝਣ ਦਾ ਯਤਨ ਕੀਤਾ।